ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਾਰੇ ਵਾਲੇ ਦੇ ਵਿੱਚ। ਬਾਰੇ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਮਾਣੂਕੇ ਗਿੱਲ ਦਾ ਗਵਾਂਢੀ ਪਿੰਡ ਆ। ਬਾਰੇ ਵਾਲਾ ਤੇ ਦਾਰੇ ਵਾਲਾ ਇਹ ਆਪਸ ਦੇ ਵਿੱਚ ਗਵਾਂਢੀ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਤੇ ਬਾਈ ਹੁਣਾਂ ਦੇ ਕੋਲੇ ਇੱਕ ਸੂਈ ਸਵਾਈ ਤਿਆਰ ਦੁੱਧ ਵਾਲੀ ਝੋਟੀ ਆ ਮਿੱਤਰੋ, ਕਿਉਂਕਿ ਕਈ ਭਰਾ ਘਰੋਂ ਚੀਜ਼ ਖਰੀਦਣੀ ਵੱਧ ਪਸੰਦ ਕਰਦੇ ਹੁੰਦੇ ਆ, ਤੇ ਉਹਨਾਂ ਭਰਾਵਾਂ ਦੇ ਲਈ ਵੀਡੀਓ ਬਿਹਤਰੀਨ ਆ। ਸਾਰੀ ਡਿਟੇਲ ਲੈ ਦੂੰਗਾ, ਕਿੰਨਾ ਦੁੱਧ ਆ, ਕੀ ਇਹਦੀ ਡਿਟੇਲ ਆ, ਕਿਹੜੇ ਸੀਮਨ ਦਾ ਬੱਚਾ, ਕਿਹੜੇ ਦੀ ਇਹ ਆਪ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਈ, ਬਹੁਤ ਵਧੀਆ ਬਈ, ਚੜ੍ਹਦੀ ਕਲਾ ਬਈ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਚ ਸਾਰੇ? ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਦੇ ਆਪਣਾ?
ਨਾਮ ਮੇਰਾ ਰਣਜੋਤ ਸਿੰਘ ਹੈ ਜੀ।
ਰਣਜੋਤ ਸਿੰਘ।
ਹਾਂਜੀ।
ਰਣਜੋਤ ਬਾਈ, ਘਰ ਆਪਣਾ ਕਿੱਥੇ ਜਾ ਗਿਆ ਇਹ?
ਆਪਣਾ ਘਰ ਬਈ ਜਦੋਂ ਆਪਾਂ ਮਾਣੂਕੇ ਵਾਲੀ ਸਾਈਡ ਤੋਂ ਆਉਂਦੇ ਆ, ਸ਼ਹੀਦ ਦੇ ਸਟੈਚੂ ਦੇ ਕੋਲੇ।
ਜੀ, ਸ਼ਹੀਦ ਦੇ ਸਟੈਚੂ ਦੇ ਕੋਲੋਂ ਜਿਹੜੀ ਪਈ ਕਨੈਕਟਰ ਸਾਈਡ ਮੁੜ ਜਾਂਦੀ ਆ।
ਹਾਂ ਹਾਂ, ਕਨੈਕਟਰ ਸਾਈਡ ਮੁੜਦੀ ਆ, ਉਦੋਂ ਬਾਅਦ ਪਹਿਲਾਂ ਨਾਲ ਹੀ ਮੁੜ ਕੇ।
ਠੀਕ ਆ ਵੀਰੇ, ਤੇ ਉੱਥੇ ਨਾਲ ਹੀ ਮੁੜ ਕੇ ਘਰ ਆ ਗਿਆ ਹਨਾ। ਠੀਕ ਆ ਬਾਈ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਹੈ, ਕਿੰਨਵਾਂ ਸੂਆ ਸੂਈ ਐਤਕੀ?
ਇਹ ਬਈ ਦੂਜਾ ਸੂਆ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਬਈ ਇਹਨੂੰ 15 ਦਿਨ ਸੂਈ ਨੂੰ।
15 ਦਿਨਾਂ ਦੀ ਸੂਈ ਥੱਲੇ ਅੱਜ ਕੰਡੇ ਲਾਉਣ ਵਾਲਾ ਦੁੱਧ ਕਿੰਨਾ ਤਿਆਰ ਆ?
11 ਕਿਲੋ ਬਈ।
11 ਕਿਲੋ ਦੁੱਧ ਕੰਡੇ ਲਾਉਂਦੀ ਆ।
ਹਾਂ,
ਚੋਣ ਚੰਦ ਦੇ ਸੀਲ ਠੰਡੀ ਓਕੇ ਜਾਵਾਂ?
ਜਮਾ ਓਕੇ ਬਈ। ਉਹ ਕੋਈ
ਅੱਛਾ, ਮਗਰ ਇਹਦੇ ਜਿਹੜਾ ਜਾਇਆ ਕੱਟਾ ਵਾ, ਉਹ ਕਿਹੜੇ ਸੀਮਨ ਦਾ ਬਾਈ?
ਉਹ ਬਈ ਹਿਸਾਰ ਬੋਇਆਂ ਦਾ 5629 ਬਲ।
ਹਿਸਾਰ ਬੋਇਆਂ ਦਾ 5629 ਜਿਹੜਾ ਬੋਲ ਉਹਦਾ ਬੱਚਾ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ ਵੀਰੇ। ਅੱਛਾ, ਆਪਦੇ ਬਾਰੇ ਇਹਦਾ ਕੋਈ ਰਿਕਾਰਡ ਹੈਗਾ ਕਿ ਨਹੀਂ?
ਨਹੀਂ, ਆਪਦੇ ਬਾਰੇ ਉਵੇਂ ਤਾਂ ਕੋਈ ਰਿਕਾਰਡ ਨਹੀਂ ਜਾਣੀ, ਉਹ ਚੰਗਾ ਸੀ ਝੋਟਾ, ਖੋਟੀ ਪਿੰਡ।
ਠੀਕ ਹੈ ਬਾਈ। ਚੋਣ ਚਾਣ ਵਿੱਚ ਜਿਵੇਂ ਕੋਈ ਘਰੇ ਆਪਾਂ ਐ ਹੁੰਦਾ ਵੀ ਕਈ ਵਾਰੀ ਮਈਆਂ ਹੱਥ ਹੁੱਥ ਦਾ ਕਰਦੀਆਂ ਦੁੱਧ, ਬੁੜੀ ਚੋਲੇ ਬੰਦਾ ਚੋਲੇ।
ਨਹੀਂ ਨਹੀਂ ਬਾਈ, ਕੋਈ ਚੱਕਰ ਨਹੀਂ, ਕੋਈ ਮਰਜੀ।
ਅੱਛਾ, ਤੂੰ ਘਰੇ ਚੋਈ ਹੋਈ ਐ, ਸਾਹਣ ਤੋਂ ਕ੍ਰਾਸ ਹੋ ਕੇ ਰਹੀ ਕਿ ਸੀਮਨ ਲਵਾਇਆ ਸੀ ਇਹ?
ਬਈ ਸੀਮਨ।
ਇਹ ਪਹਿਲੇ ਸੀਮਨ ਤੇ ਰਹਿ ਗਈ ਸੀ?
ਹਾਂ, ਪਹਿਲੇ ਵੀ ਸੀਮਨ ਹੀ ਸੀ।
ਠੀਕ ਆ ਬਈ, ਕਿਆ ਬਾਤ ਵੀ। ਮੰਨ ਲਾ ਕਈ ਵਾਰੀ ਇਹ ਹੁੰਦਾ ਪਸ਼ੂ ਤੇ ਮੈਂ ਚੀਜ਼ਾਂ ਤਾਂ ਪੁੱਛਦਾ, ਜਿਹੜਾ ਲੈਣ ਵਾਲਾ ਉਹਨੂੰ ਸੌਖਾ ਹੋ ਜਾਂਦਾ ਹਨਾ।
ਹਾਂਜੀ।
ਅੱਛਾ, ਰੇਟ ਫਿਰ ਕੀ ਤੈਅ ਕਰਦੀ ਇਸ ਦਾ?
ਰੇਟ ਬਈ 1.35 ਲੈਣ ਦਾ।
ਤੇ ਥੋੜਾ ਬਹੁਤਾ ਲਾਡ ਪਿਆਰ ਮੌਕੇ ਤੇ।
ਕੋਈ ਗੱਲ ਨਹੀਂ ਬਾਈ, ਜੇ ਮਾਣ ਤਾਣ ਜ਼ਰੂਰ ਹੋਊ।
ਠੀਕ ਹੈ, ਧੰਨਵਾਦ ਬਾਈ। ਅੱਛਾ, ਹੁਣ ਇੱਕ ਵਾਰੀ ਇਹਦਾ ਗੇੜਾ ਕਢਾ ਦੇ ਬਾਈ, ਤੋਰ ਦੇ ਇਹਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਚੋਂ ਦੂਜਾ ਹੀ ਸੂਈ ਹੈ ਨਾ ਵੀਰੇ? ਹੈ ਬਾਈ, ਦੂਜਾ ਸੂਆ ਹੀ ਸੂਈ ਹੈ ਇਹ ਨਾ?
ਦੂਜਾ ਸੂਆ ਬਈ।
ਦੂਜਾ ਸੂਆ ਸੂਈ ਆ ਇਹ ਕਰਮਾਂ ਵਾਲੀ। ਮਗਰ ਇਹਦੇ ਹਿਸਾਰ ਬੋਇਆਂ ਦਾ ਜਿਹੜਾ ਬੱਚਾ ਵਾ ਮਿੱਤਰੋ, ਹਿਸਾਰ ਯੂਨੀਵਰਸਿਟੀ ਦਾ, ਉਹ ਕੱਟਾ। ਕੱਟੇ ਨੂੰ ਬਾਈ ਆਂਦਾ ਬਾਈ ਮੈਂ 5 ਕਿਲੋ ਦੁੱਧ ਪਿਆ ਦਿੰਦਾ ਬਾਈ, ਤੇ ਤਾਂ ਹੀ ਪਲਦਾ ਬਾਈ। ਬੱਚਾ ਤਿਆਰ ਕਰਨਾ ਨਾ ਤਾਂ ਗੁੱਠ ਤੇ ਅੱਧਾ ਦੁੱਧ ਮਹਿੰ ਦਾ ਪਹਿਲਾਂ ਹੀ ਲਾ ਦਿਆ ਕਰੋ, ਜੇ ਤੁਸੀਂ ਬੱਚੇ ਦੀ ਗਰੋਥ ਚੰਗੀ ਦੇਖਣੀ ਚਾਹੁੰਦੇ ਆ, ਜੇ ਬੱਚੇ ਦੀ ਤੁਸੀਂ ਕੁਆਲਿਟੀ ਚੰਗੀ ਦੇਖਣੀ ਚਾਹੁੰਦੇ ਆ। ਮੇਲਿਆਂ ਦੇ ਵਿੱਚ ਜਾ ਕੇ ਕਹਿ ਦਿੰਦੇ ਯਾਰ ਫਲਾਣੇ ਦਾ ਬੱਚਾ ਬੜਾ ਤਕੜਾ ਸੀ ਬਾਈ। ਉਹ ਡੈਰੀ ਵਾਲਾ ਲਾਲਚ ਨਹੀਂ ਕਰਦੇ ਹੁੰਦੇ, ਉਹ ਜਾਨਵਰ ਨੂੰ ਤਿਆਰ ਕਰਦੇ ਆ। ਮਹਿੰ ਦੀ ਕਮਾਈ ਬੱਚਾ, ਜੇ ਤੁਸੀਂ ਬੱਚਾ 6 ਮਹੀਨਿਆਂ 'ਚ ਤਿਆਰ ਕਰ ਲੋਗੇ, ਤੁਸੀਂ ਸਾਲ 'ਚ ਕਰ ਲੋਗੇ। ਹੁਣ ਮੈਂ ਐਸੇ ਬੰਦੇ ਵੀ ਮੈਨੂੰ ਜ਼ਿੰਦਗੀ ਦੇ ਵਿੱਚ ਮਿਲ ਚੁੱਕੇ ਆ ਜਿਨ੍ਹਾਂ ਭਰਾਵਾਂ ਨੇ ਮੰਨ ਲਓ 1.5-1.5 ਸਾਲ ਦੀਆਂ, 2-2 ਸਾਲ ਦੀਆਂ ਝੋਟੀਆਂ ਸਵਾ ਲਈਆਂ।
ਹਾਂ ਬਈ, ਆਈ ਮਾਰਦੀ ਉਹ ਬਾਲਟੀ।
ਵੇਖੋ ਤੁਸੀਂ ਅੱਜ ਇੱਕ ਝੋਟੀ 1.5-2 ਲੱਖ ਦੀ ਤਿਆਰ ਹੋ ਕੇ ਵਿਕਦੀ ਪਈ ਹੈ ਮਾਰਕੀਟ ਦੇ ਵਿੱਚ ਮਿੱਤਰੋ। ਤਾਂ ਤੁਸੀਂ ਆਪ ਸਿਆਣਿਆਂ ਲੈ ਵੀ ਮਿੱਤਰੋ, ਸੀਲ ਠੰਡੀ ਵੀ ਚੰਗੀ ਹੈ ਕਰਮਾਂ, ਚੋਣ ਚਾਣ ਵੀ ਵੇਖੋ।
ਲੈ ਆਹ ਨਾ ਬੱਚਾ ਲਾਉਣ ਦੀ ਲੋੜ, ਟੈਨਸ਼ਨ ਫਰੀ ਵਾਲਾ ਕੰਮ ਹੀ ਹੈ ਯਾਰ। ਹਾਂ, ਦੁੱਧ ਤਾਂ ਬੇਸ਼ੱਕ ਕਿਲੋ ਘੱਟ ਦੇ ਦੇ, ਪਰ ਇਹ ਨਹੀਂ ਗਵਾਂਢੀਆਂ ਘਰ ਡੋਲੂ ਨਹੀਂ ਸੁੱਟਦੀ, ਇਹ ਗੱਲ ਪੱਕੀ ਆ। 1,35,000 ਰੁਪਏ ਡਿਮਾਂਡ। ਵੀਰੇ ਨੰਬਰ ਦਈ ਆਪਦਾ ਵੱਡੇ ਬਾਈ।
ਮੇਰਾ 98557 43349।
ਜੀ। ਇੱਕ ਵਾਰੀ ਹੋਰ ਆਉਣ ਦੇ।
98557 43349।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਆ ਜਿਹੜਾ ਮਿੱਤਰੋ ਉਹ ਬਾਰੇ ਵਾਲਾ, ਜ਼ਿਲ੍ਹਾ ਹੈਗਾ ਬਾਈ ਨੂੰ ਲੱਗਦਾ ਜਿਹੜਾ ਮੋਗਾ। ਮਾਣੂ ਕੇ ਗਿੱਲ ਤੋਂ ਜਦੋਂ ਆਉਣੇ ਸ਼ਹੀਦ ਦਾ ਸਟੈਚੂ ਲੱਗਾ, ਸਟੈਚੂ ਦੇ ਬਿਲਕੁਲ ਕਨੈਕਟਰ ਸਾਈਡ ਮੁੜ ਕੇ ਬਾਈ ਦੇ ਨਾਲ ਰਾਬਤਾ ਕਾਇਮ ਕਰ ਲਿਆ ਜੇ। ਸ਼ੁਕਰੀਆ ਮਿੱਤਰੋ, ਅੱਜ ਦੀ ਵੀਡੀਓ the and ਆ। ਬਾਈ ਦਾ ਦਦਾਰੇ ਵਾਲਾ ਪਿੰਡ। ਧੰਨਵਾਦ।